चाहे चारों ओर अंधेरा हो, पर मन ना डगमग मेरा। चरणों में मिलता है साचा सुख केवल सतगुरु जी
ਡੇਰਾ ਸੱਚਾ ਸੌਦਾ ਦੀਆਂ ਪਵਿੱਤਰ ਸਿੱਖਿਆਵਾਂ ਉੱਤੇ ਚੱਲਦਿਆਂ ਸਥਾਨਕ ਜੈਤੋ ਸ਼ਹਿਰ ਦੇ ਨਵੀਂ ਆਬਾਦੀ ਦੇ ਵਸਨੀਕ ਮਾਤਾ ਸੋਮਾ ਦੇਵੀ ਪਤਨੀ ਸ਼੍ਰੀ ਓਮ ਪ੍ਰਕਾਸ਼ ਇੰਸਾਂ ਦੇ ਦੇਹਾਂਤ ਮਗਰੋਂ ਸ਼ਰੀਰਦਾਨੀ ਬਣਨ ਦਾ ਮਾਣ ਹਾਸਲ ਕੀਤਾ ਹੈ। ਉਹਨਾਂ ਦੀ ਮ੍ਰਿਤਕ ਦੇਹ ਪਰਿਵਾਰਕ ਮੈਂਬਰਾਂ ਵੱਲੋਂ ਮੈਡੀਕਲ ਖੋਜਾਂ ਲਈ ਗਰਕਫਿਕੇਰਾ Institute of Medical Science, Dhulkot, Chakrata Road, Dehradun, Uttarakhand ਨੂੰ ਦਾਨ ਕੀਤੀ ਗਈ। ਸਰੀਰਦਾਨ ਕਰਨ ਤੋਂ ਪਹਿਲਾਂ ਮ੍ਰਿਤਕ ਸੋਮਾ ਦੇਵੀ ਇੰਸਾਂ ਦੀ ਅਰਥੀ ਨੂੰ ਮੋਢਾ ਉਹਨਾਂ ਦੀਆਂ ਧੀਆਂ ਨੂੰਹ ਸਰੋਜ ਇੰਸਾਂ, ਸ਼ੀਲਾ ਇੰਸਾਂ, ਨੀਤੂ ਇੰਸਾਂ, ਧੀ ਆਸ਼ਾ ਰਾਣੀ, ਬੇਟਾ ਵਿਨੋਦ ਇੰਸਾਂ, ਆਕਾਸ਼ ਇੰਸਾਂ, ਰਾਜ ਇੰਸਾਂ, ਰਮੇਸ਼ ਇੰਸਾਂ ਵੱਲੋਂ ਦਿੱਤਾ ਗਿਆ। ਫੁੱਲਾਂ ਨਾਲ ਸ਼ਿੰਗਾਰੀ ਹੋਈ ਐਂਬੂਲੈਂਸ ਦੇ ਵਿੱਚ ਰੱਖਿਆ ਗਿਆ, ਜਿਸ ਨੂੰ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਸੰਗਠਨ ਦੇ ਸੇਵਾਦਾਰਾਂ ਅਤੇ ਜ਼ਿੰਮੇਦਾਰਾਂ ਵੱਲੋਂ ਪਵਿੱਤਰ ਨਾਅਰਾ ਲਾ ਕੇ ਰਵਾਨਗੀ ਦਿੱਤੀ ਗਈ। ਇਸ ਮੌਕੇ ਸੰਬੋਧਨ ਕਰਦਿਆਂ ਪ੍ਰੇਮੀ ਬਿੱਟੂ ਇੰਸਾਂ ਅਤੇ ਗੁਰਦਾਸ ਇੰਸਾਂ ਅਤੇ ਬਲਾਕ ਜੈਤੋ ਦੇ ਜ਼ੋਨ ਨੰਬਰ 1 ਅਤੇ 2 ਦੇ ਪ੍ਰੇਮੀ ਸੇਵਕ ਨੇ ਦੱਸਿਆ ਕਿ ਡੇਰਾ ਸੱਚਾ ਸੌਦਾ ਵੱਲੋਂ ਚਲਾਏ ਜਾ ਰਹੇ ਮਾਨਵਤਾ ਭਲਾਈ ਦੇ ਕਾਰਜਾਂ, ਮੈਡੀਕਲ ਖੋਜਾਂ ਦੇ ਲਈ ਸਰੀਰਦਾਨ ਕਰਨਾ ਮੇਨ ਕਾਰਜ ਹੈ, ਜਿਸ ਨਾਲ ਮੈਡੀਕਲ ਦੀ ਪੜ੍ਹਾਈ ਕਰ ਰਹੇ ਬੱਚੇ ਨਵੀਆਂ-ਨਵੀਆਂ ਖੋਜਾਂ ਅਤੇ ਹੋਰ ਬਹੁਤ ਸਾਰੀਆਂ ਬਿਮਾਰੀਆਂ ਬਾਰੇ ਖੋਜ ਕਰਨ ਦਾ ਉਹਨਾਂ ਨੂੰ ਮੌਕਾ ਮਿਲਦਾ ਹੈ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਵੱਲੋਂ ਸ਼ਰੀਰਦਾਨੀ ਸੋਮਾ ਦੇਵੀ ਇੰਸਾਂ ਅਮਰ ਰਹੇ ਦੇ ਨਾਅਰੇ ਲਾਏ ਗਏ। ਵੱਡੇ ਕਾਫਲੇ ਦੇ ਰੂਪ ਵਿੱਚ ਰਵਾਨਾ ਕੀਤਾ ਗਿਆ। ਇਸ ਮੌਕੇ ਜ਼ੋਨ ਨੰਬਰ 1 ਅਤੇ 2 ਦੇ ਪ੍ਰੇਮੀ ਸੇਵਕ 85 ਮੈਂਬਰ, 15 ਮੈਂਬਰ, ਸ਼ਹਿਰ ਨਿਵਾਸੀ ਅਤੇ ਸਮੂਹ ਸਾਧ ਸੰਗਤ ਹਾਜ਼ਰ ਸੀ। ਤਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਵੱਲੋਂ ਜਦੋਂ ਵੀ ਕਿਸੇ ਦੇ ਪਰਿਵਾਰ ਦੇ ਵਿੱਚ ਦੇਹਾਂਤ ਹੁੰਦਾ ਹੈ ਤਾਂ ਉਸ ਮ੍ਰਿਤ ਸਰੀਰ ਨੂੰ ਦਾਹ ਸੰਸਕਾਰ ਕਰਨ ਦੀ ਬਜਾਏ, ਅਗਨੀ ਭੇਂਟ ਕਰਨ ਦੀ ਬਜਾਏ ਉਸ ਮ੍ਰਿਤ ਸਰੀਰ ਨੂੰ ਆਪਣੇ ਗੁਰੂ ਮੁਰਸ਼ਿਦ ਦੇ ਵਚਨਾਂ ਉੱਤੇ ਅਮਲ ਕਰਦਿਆਂ ਹੋਇਆਂ ਮੈਡੀਕਲ ਸੋਧ ਕਾਰਜਾਂ ਦੇ ਲਈ ਦਾਨ ਕੀਤਾ ਜਾਂਦਾ ਹੈ।
ਸਰੀਰਦਾਨੀ ਮਾਤਾ ਸੋਮਾ ਦੇਵੀ ਇੰਸਾਂ
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਮਾਤਾ ਸੋਮਾ ਦੇਵੀ ਇੰਸਾਂ
ਅਮਰ ਰਹੇ, ਅਮਰ ਰਹੇ।
ਬਾਬਾ ਜੀ ਤੇਰਾ ਨਾਮ ਰਹੇਗਾ।
जब तक सूरज जब तक सूरज चांद रहेगा,
ਨਾਮ ਰਹੇਗਾ। ਬਾਬਾ ਜੀ ਤੇਰਾ ਨਾਮ ਰਹੇਗਾ।
सबकी जुबां पे एक ही नाम,
ਸ਼ਾਹ ਸਤਨਾਮ, ਸ਼ਾਹ ਸਤਨਾਮ।
ਡੇਰਾ ਸ਼ਰਧਾਲੂਆਂ ਵੱਲੋਂ ਕੀਤੇ ਜਾ ਰਹੇ ਇਸ ਨੇਕ ਉਪਰਾਲੇ ਨੂੰ ਜੋ ਵਿਊਵਰਸ ਇਸ ਰਿਪੋਰਟ ਨੂੰ ਦੇਖ ਰਹੇ ਹਨ, ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।